ਸਤਿ ਸ਼੍ਰੀ ਅਕਾਲ ਜੀ। ਉੱਠ ਖੜੇ ਨੇ ਮੁੰਡੇ। ਭਲਵਾਨ ਦਾ ਪਹਿਲਾਂ ਦਾ ਉੱਠਿਆ ਹੋਇਆ, ਪੀਤਾ ਉੱਠ ਖੜਿਆ ਹੈਗਾ, ਕਹਿੰਦਾ ਬਾਹਰ ਜਾ ਕੇ ਮੌਸਮ ਦਾ ਹਾਲ ਚਾਲ ਦੇਖ ਕੇ ਆਉਣਾ ਗਾ ਵੀ ਠੰਡ ਕਿੰਨੀ ਗਾ।
ਠੰਡ ਚੜੀ ਅੱਜ ਉਰੇ।
ਸਮਾਨ ਬੰਨ ਲਿਆ ਜੀ, ਹੋ ਗਏ ਤਿਆਰ, ਟਾਈਟ ਫਾਈਟ।
ਠੰਡ ਲੱਗਦੀ ਆ ਵੀਰੇ।
ਹੁਣ ਲੱਗਿਆ ਚੱਲਣ ਆਪਾਂ। ਆ ਪੈਟਰੋਲ ਪੰਪ ਤੇ ਰਾਤ ਰੁਕੇ ਸੀਗੇ। ਬਾਈਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਟੈਂਟ ਲਾਉਣ ਦਿੱਤਾ। ਚਲੋ ਜੀ, ਹੁਣ ਆਪਾਂ ਲੱਗਦੇ ਹਾਂ ਚੱਲਣ। ਵੱਜ ਗਏ ਨੌ, ਟੌਂਕ ਤੋਂ ਆ ਗਏ ਤਕਰੀਬਨ ਪੰਦਰਾਂ ਕਿਲੋਮੀਟਰ। ਉਰੇ ਰੁਕੇ ਆਂਗੇ ਚਾਹ ਪੀਣ। ਮੁੰਡਿਆਂ ਨੂੰ ਗਰਮੀ ਆਉਣ ਲੱਗ ਗਈ, ਟੋਪੀਆਂ ਟੋਪੀਆਂ ਲਾ ਕੇ ਪਾਉਣ ਲੱਗੇ ਨੇ ਬੈਗਾਂ 'ਚ। ਭਲਵਾਨ ਸਿੰਘ ਨੇ ਲਾਦਾ ਕੋਟ,
ਬਾਰਮਰ ਪਾਏ ਹੋਏ ਇਹਨਾਂ ਦੇ।
ਵਾਰਮਰ ਪਾਏ ਹੋਏ ਨੇਗੇ।
ਆਹ ਤਾਂ ਕੱਲੀ ਟੀ-ਸ਼ਰਟ ਆ।
ਭਲਵਾਨ ਅੱਜ ਟੋਪੀ ਲੈਤੀ ਨਹੀਂ ਤੇਰੇ ਨੇ?
ਟੋਪੀ ਨਹੀਂ ਲੈਤੀ।
ਲੈਤੀ ਹੋਈ ਸੀ, ਆ ਉੱਥੇ ਲਾ ਕੇ ਆਇਆ, ਟੋਪੀ ਲੈਤੀ ਹੋਈ ਸੀ। ਉਹਦੇ ਕਰਕੇ ਨੀ ਟੋਪੀ ਲਾਹੀ ਆ ਪਹਿਲਾਂ।
ਉਹ ਨਹੀਂ ਲੈਤੀ ਭਰਾ, ਅੱਜ ਤਾਂ ਟੋਪੀ ਤੇ ਤੇ ਉੱਥੇ ਜਦੋਂ ਪੰਪ ਪੰਪ ਤੇ ਤੁਰਿਆ, ਉਹਦੀ ਟੋਪੀ ਮੈਂ ਲਾ ਕੇ ਬੈਗ ਵਿੱਚ ਪਾਲੀ ਸੀ ਆ ਸਿੱਧੇ।
ਯਾਰ ਸਵੇਰੇ ਮੈਂ ਤੇਰੇ ਹਾਂ ਹਾਂ ਨਹੀਂ, ਮੈਨੂੰ ਨਹੀਂ ਲੱਗਦਾ ਹੈਗਾ ਤੇਰੇ ਟੋਪੀ ਲੈਤੀ ਹੋਈ ਸੀਗੀ।
ਨਹੀਂ ਨਹੀਂ,
ਚਲੋ ਮੰਨ ਨਾ ਮੰਨ। ਉਰੇ ਆਪਾਂ ਨੂੰ ਮਿਲੇ ਨੇ ਜੈਪੁਰ ਤੋਂ ਫੈਮਿਲੀ ਮਿਲੀ ਆ, ਉਜੈਨ ਜਾ ਰਹੀ ਆ ਇਹ।
Hello.
ਬਾਈ ਉਰੇ ਚਾਹ ਪੀ ਕੇ ਚ- ਚੱਲੇ ਨੇ ਵੀ ਅੱਗੇ ਨੂੰ। ਹੁਣ ਆਪਾਂ ਵੀ ਚਾਹ ਪੀ ਲਾਂਗੇ, ਫਿਰ ਚੱਲਦੇ ਹਾਂ ਅੱਗੇ ਵੱਲ ਨੂੰ। ਮਿਲਦੇ ਹਾਂ ਜੀ ਆਪਾਂ ਫਿਰ, ਬਾਏ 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 ਬਾਏ। ਲਓ ਜੀ, ਆ ਗਈ ਆਪਣੀ ਚਾਹ।
कितने दिन का हाँ जी, कितने दिन का टूर है आपका? जितने दिन लग जाएंगे। अच्छा, वो निश्चित रूप
ਕੀ ਬਾਤ ਹੈ, ਕੁੱਲੜ ਚਾਹ।
ਇਹਨੂੰ ਕਹਿੰਦੇ ਕੁੱਲੜ ਚਾਹ।
ਸਾਰੀ ਚਾਹ ਪੈ ਗਈ ਥਰਮੋਸ ਵਾਲੀ।
ਆਪਣੀ ਕਾਫੀ ਦਾ ਬਾਈ
ਲਓ ਜੀ, ਹੁਣ ਆਪਾਂ ਪੀਂਦੇ ਹਾਂ ਕੁੱਲੜ ਚਾਹ। ਫਿਰ ਪੰਜੀਰੀ ਦਾ ਕੱਢ ਲਿਆਓ
ਕੱਟ ਲਿਆ ਯਾਰ। ਲਿਆਵਾਂ?
ਪਹਿਲਾਂ ਰੱਖ ਬਈ ਯਾਰ, ਗਿੱਲਾ ਦੇਖ।
ਔਰ ਪੰਜੀਰੀ ਚੱਕ ਲਿਆ ਮਾੜੀ ਜੀ।
ਨਹੀਂ, ਠੀਕ ਆ।
ਆਪਾਂ ਪੀਤੀ ਆ ਕੁੱਲੜ ਚਾਹ ਤੇ ਆ ਬਾਈ ਉਹਨਾਂ ਦੇ ਰੈਸਟੋਰੈਂਟ ਤੇ ਖੜੇ ਆਂਗੇ ਆਪਾਂ। ਇੱਥੇ ਪੀਤੀ ਆਪਾਂ ਨੇ ਚਾਹ, ਬਹੁਤ ਵਧੀਆ ਚਾਹ ਸੀਗੀ।
नमस्ते साथियों, ये बहुत ही अच्छी यात्रा कर रहे हैं, धार्मिक यात्रा है। पंजाब से प्रारंभ की है और नांदेड़ महाराष्ट्र जा रहे हैं। सभी हमारे मित्र इनको सपोर्ट करें ताकि इनका हौसला बढ़े और ऐसी धार्मिक यात्राएं चलती रहे। सभी का धन्यवाद। जय गुरु गोविंद सिंह जी की,
ਜੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वाहेगुरु जी की फतेह।
ਚਲੋ ਜੀ, ਬਾਈ ਦਾ ਬਹੁਤ ਬਹੁਤ ਧੰਨਵਾਦ ਆਪਾਂ ਨੂੰ ਸਪੋਰਟ ਕਰਨ ਲਈ। ਚਲੋ ਚੱਲੀਏ ਭਲਵਾਨ। ਜਿੱਥੇ ਆਪਾਂ ਨੇ ਚਾਹ ਪੀਤੀ ਸੀ ਉਦੋਂ ਤਕਰੀਬਨ ਆ ਗਏ ਆਪਾਂ ਵੀਹ ਕਿਲੋਮੀਟਰ। ਉਰੇ ਰੁਕੇ ਆ। ਆ ਪਿੱਛੇ ਲੇਕ ਆ ਗਈ ਆਪਣੇ ਸਾਹਮਣੇ, ਦੂਨੀ ਕੋਲ।
ਲੇਕ ਹੈ ਦੂਨੀ ਦੇ ਕੋਲੇ ਜਾ ਕੇ
ਪੀਤਾ ਜੀ ਬੈਠੇ ਨੇਗੇ ਲੇਕ ਦੇ ਕਿਨਾਰੇ, ਲੇਕ ਦਾ ਆਨੰਦ ਮਾਣ ਰਹੇ ਨੇਗੇ।
ਬੱਤਖਾਂ ਫਿਰਦੀਆਂ ਨੇ ਵਿੱਚ ਉਹਦੇ।
ਇਹ ਵਧੀਆ ਟੋਬਾ ਆਪਣਾ
ਸੁਖਨਾ ਲੇਕ ਵਰਗਾ।
ਸੁਖਨਾ ਲੇਕ ਵਰਗਾ, ਸਹੀ ਗੱਲ ਆ।
ਹੁਣ ਤਾਂ ਸੁਖਨਾ ਲੇਕ ਹੈ।
ਤੇ ਹੁਣ ਆਪਾਂ ਉਰੇ ਭਲਵਾਨ ਦੀ ਵੇਟ ਕਰਕੇ ਚੱਲਦੇ ਹਾਂ ਅੱਗੇ। ਉਹ ਸਾਹਮਣੇ ਆ ਰਿਹਾ ਹੈਗਾ ਭਲਵਾਨ, ਉਹ ਰੁਕ ਗਿਆ ਸੀਗਾ ਥੋੜ੍ਹਾ ਜਿਹਾ, ਤਾਂ ਕਰਕੇ ਉਹ ਪਿੱਛੇ ਰਹਿ ਗਿਆ।
ਪਿੱਛੇ ਰਹਿ ਗਿਆ।
ਹੁਣ ਚੱਲਦੇ ਹਾਂ ਆਪਾਂ, ਰੁਕਿਆ ਹੀ ਹੁਣ ਆਪਾਂ ਢਾਬੇ ਤੇ ਖਾਣਾ ਖਾਣ। ਆਪਣਾ ਖਾਣਾ ਆ ਗਿਆ, ਕੀਤਾ ਉਹਨੇ ਲੱਗੇ ਖਾਣ ਭਲਵਾਨ ਵੀਰ ਸਿੰਘ। ਹੁਣ ਆਪਾਂ ਖਾਂਦੇ ਹਾਂ ਖਾਣਾ। ਖਾਣਾ ਖਾ ਕੇ ਅੱਗੇ ਚੱਲਾਂਗੇ। ਖਾਣਾ ਖਾ ਕੇ ਵੈਸੇ ਸਾਈਕਲ ਥੋੜ੍ਹਾ ਜਿਹਾ ਔਖੀ ਚੱਲਦੇ ਨੇਗੇ ਥੋੜ੍ਹਾ ਟਾਈਮ। ਕਿਵੇਂ ਪਿੱਛੇ ਰੂਮ ਹੈਗੇ ਨੇ ਉਰੇ, ਸੌਂ ਜਾਓ।
ਇੱਧਰ ਰੂਮ ਹੈਗੇ ਨੇ, ਰੈਸਟ ਕਰਨੀ ਆ।
ਕੋਟੇ ਤੋਂ ਖੜ੍ਹੇ ਹਾਂ ਤਕਰੀਬਨ ਪੰਜਾਹ ਕਿਲੋਮੀਟਰ ਪਿੱਛਾਂ, ਤੇ ਅੱਜ ਹਵਾ ਵੀ ਮੂਰਲੀ ਆ ਤੇ ਕੁਛ ਚੜ੍ਹਾਈ ਵੀ ਜ਼ਿਆਦਾ ਅੱਜ। ਸਾਰੇ ਰਸਤੇ ਥੋੜ੍ਹੀ ਥੋੜ੍ਹੀ ਚੜ੍ਹਾਈ ਆ ਰਹੀ ਆ ਤੇ ਹਵਾ ਮੂਰਲੀ ਚੱਲ ਰਹੀ ਆ, ਇਸ ਕਰਕੇ ਜ਼ੋਰ ਬਹੁਤ ਲੱਗ ਰਿਹਾ।
ਬੂੰਦੀ ਪਹੁੰਚਣ ਵਾਲੇ ਹੀ ਰਹਿ ਗਿਆ ਤਕਰੀਬਨ ਪੰਜ ਕਿਲੋਮੀਟਰ। ਅੱਜ ਜਿਹੜੀ ਆਈ ਆ ਤਕਰੀਬਨ ਸਾਰੀ ਚੜ੍ਹਾਈ ਹੋ ਆਈ ਹੈਗੀ, ਉਤਰਾਈ ਕਿਤੇ ਕਿਤੇ ਆਉਂਦੀ ਆ ਤੇ ਹਵਾ ਮੂਰਲੀ ਚੱਲ ਰਹੀ ਆ। ਅੱਜ ਸਾਰੀ ਦਿਹਾੜੀ ਜ਼ੋਰ ਵਧੀਆ ਲੱਗਿਆ। ਮੁੰਡੇ ਨੂੰ ਗਰਮੀ ਆ ਗਈ ਪੂਰੀ। ਉਹ ਦੂਰ ਤੱਕ ਪਾਣੀਓ ਪਾਣੀ ਖੜਾ ਹੈ। ਬੂੰਦੀ ਬਾਈਪਾਸ ਸ਼ਹਿਰ ਪਰਲੀ ਸਾਈਡ ਰਹਿ ਗਿਆ, ਬੂੰਦੀ ਬਾਈਪਾਸ ਕੱਢਿਆ ਹੈਗਾ, ਇਹ ਨੇੜੇ ਪੈ ਗਿਆ। ਅੱਗੇ ਪਹਾੜ ਦੇ ਪਰਲੀ ਸਾਈਡ ਜਾਣਾ ਪੈਂਦਾ ਸੀਗਾ। ਸਾਰਾ ਨਵਾਂ ਬਣ ਰਿਹਾ ਹੈਗਾ, ਇੱਕ ਤਰਫੋਂ ਹੀ ਚੱਲ ਰਿਹਾ ਹੈਗਾ। ਕੋਟੇ ਤੋਂ ਤਕਰੀਬਨ ਅੱਠ ਕਿਲੋਮੀਟਰ ਪਹਿਲਾਂ ਗੁਰਦੁਆਰਾ ਸਾਹਿਬ ਆਉਂਦਾ ਗਾ। ਅੱਜ ਦੀ ਰਾਤ ਆਪਾਂ ਆ ਗੁਰਦੁਆਰਾ ਸਾਹਿਬ ਸਾਹਮਣੇ ਇੱਥੇ ਕੱਟਾਂਗੇ। ਹੁਣ ਆਪਾਂ ਸੜਕ ਕ੍ਰਾਸ ਕਰਕੇ ਪਰਲੀ ਸਾਈਡ ਜਾਵਾਂਗੇ। ਪਹੁੰਚ ਗਏ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ। ਉਸ ਬਾਬਾ ਜੀ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਵੀ ਅੱਗੇ ਚਲੇ ਜਾਓ, ਲੰਗਰ ਹਾਲ ਦੇ ਨਾਲ ਲੱਗਦਾ ਦਫ਼ਤਰ, ਉੱਥੋਂ ਕਮਰਾ ਮਿਲ ਜੂਗਾ। ਆ ਸਰਾਂ ਕੀ ਉਧਰ ਲੰਗਰ ਹਾਲ। ਚਲੋ ਚੱਲਦੇ ਆਂਗੇ ਦਫ਼ਤਰ 'ਚ, ਪੁੱਛਦੇ ਹਾਂ ਬਾਬਾ ਜੀ ਨੂੰ ਕਮਰਾ। ਪੀਤੇ ਹੋਣੀ ਜਾ ਰਹੇ ਨੇ ਕਮਰਾ ਲੈਣ।
ਰੂਮ ਮਿਲ ਗਿਆ ਜੀ ਆਪਾਂ ਨੂੰ ਬਾਬਾ ਜੀ ਨੇ। ਰੂਮ ਬਹੁਤ ਵਧੀਆ, ਗੱਦੇ ਦੋ ਨੀਚੇ ਲੱਗੇ ਹੋਏ ਨੇ। ਬਾਕੀ ਸਮਾਨ ਸਾਈਕਲਾਂ ਵਗੈਰਾ ਤੋਂ ਲਾ ਲਿਆਂਦਾ। ਚੱਲੇ ਨੇ ਮੁੰਡੇ ਲੰਗਰ ਹਾਲ 'ਚ ਲੰਗਰ ਛਕਣ।
ਹੂੰ ਪਹਿਲਾਂ ਮੈਂ ਚੜਨ ਲੱਗੇ ਸੀ ਮਾਜੇ ਦੋ ਨੰਬਰ ਦੀ ਖੜੀ ਹੈ।
ਕਿਹੜੀ ਲਿਫਟ 'ਚ? ਤੁਰ ਕੇ ਵਗ ਚਲੋ ਵੀਰੇ, ਤੁਰ ਕੇ। ਸੀਸਾ ਉਹ ਲੱਗਿਆ ਹੋਇਆ ਭਲਵਾਨ ਤੇਰਾ
ਹੁਣ ਬਾਹਰ ਉਰੇ ਆ ਗਿਆ।
ਹੈਂ।
ਕਿੱਥੇ ਲੱਗਿਆ ਸ਼ੀਸ਼ਾ?
ਲੰਗਰ ਹਾਲ 'ਚ ਪ੍ਰਸਾਦਾ ਛਕ ਕੇ ਆ ਗਏ ਸੀਗੇ ਤੇ ਆ ਕੇ ਕੱਪੜੇ ਧੋਤੇ, ਨਹਾਤੇ ਤੇ ਹੁਣ ਲੱਗਿਆ ਸੌਣ, ਕਿਉਂਕਿ ਕੱਲ੍ਹ ਨੂੰ ਫੇਰ ਸਾਈਕਲ ਤੇ ਚੱਲਣਾ ਆਪਾਂ ਨੇ ਅੱਗੇ ਵੱਲ ਨੂੰ। ਮਿਲਦੇ ਆਂਗੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।